fatehgarh sahib ਹਰੇਕ ਸਾਲ ਬਹੁਤ ਹੀ ਸੰਗਤ ਆਉਂਦੀ ਹੈ। ਸਾਰਾ ਸਾਲ ਸੰਗਤ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਹੈ, ਪਰ ਇੱਕ ਅਜਿਹੀ ਜਗ੍ਹਾ ਜਿੱਥੇ ਸੰਗਤ ਬਹੁਤ ਹੀ ਘੱਟ ਜਾਂਦੀ ਹੈ, ਉਸ ਜਗ੍ਹਾ ਦੇ ਦਰਸ਼ਨ ਅੱਜ ਤੁਹਾਨੂੰ ਅਸੀਂ ਕਰਾ ਰਹੇ ਹਾਂ। ਆਓ ਤੁਹਾਨੂੰ ਉਸ ਜਗ੍ਹਾ ਵੱਲ ਲੈ ਜਾਈਏ। fatehgarh sahib ਗੁਰਦੁਆਰਾ ਸਾਹਿਬ ਦੇ ਲਾਗ ਹੀ ਮੌਜੂਦ ਹੈ ਇਹ ਉੱਚੀ ਥੇਹ, ਜਿਹੜੀ ਕਿ ਬਾਬਾ banda singh bahadur ਦੀ ਯਾਦਗਾਰੀ ਨੂੰ ਦਰਸਾਉਂਦੀ ਹੈ। ਇਹ ਪਾਵਨ ਥੇਹ ਇਹ ਜਿੱਤ ਦਾ ਪ੍ਰਤੀਕ ਹੈ, ਜੋ ਜੰਗ 12 ਮਈ 1710 ਨੂੰ ਚੱਪੜ ਚਿੜੀ ਵਿੱਚ ਹੋਈ ਸੀ। ਚੱਪੜ ਚਿੜੀ ਦੀ ਜੰਗ ਜੋ ਕਿ 12 ਮਈ 1710 ਨੂੰ ਹੋਈ ਸੀ, ਵਜ਼ੀਰ ਖਾਨ ਮਾਰਿਆ ਗਿਆ ਸੀ। ਉਸ ਨੂੰ ਬਾਬਾ banda singh bahadur ਨੇ ਸੰਤੇ ਮਾਜਰੇ ਤੋਂ ਬਲਦਾਂ ਪਿੱਛੇ ਪਾ ਕੇ ਘੜੀਸਿਆ ਅਤੇ 13 ਮਈ ਨੂੰ ਇੱਥੇ Sri ਨਿਸ਼ਾਨ ਸਾਹਿਬ ਝੁਲਾਇਆ ਗਿਆ ਸਰਹਿੰਦ ਫਤਿਹ ਕਰਨ ਤੇ। ਬਾਅਦ ਵਿੱਚ ਸਮੇਂ ਦੀਆਂ ਸਰਕਾਰਾਂ ਨੇ ਇੱਥੇ ਨੀਂਹ ਪੱਥਰ ਰਖਵਾਏ। ਬਾਬਾ banda singh bahadur ਦੀ ਯਾਦਗਾਰ ਵਿੱਚ ਅਜਾਇਬ ਘਰ ਬਣਵਾਇਆ ਗਿਆ, ਜਿਸ ਦਾ ਕੰਮ ਪਰ ਅਜੇ ਵੀ ਉਵੇਂ ਦਾ ਉਵੇਂ ਹੀ ਪਿਆ ਹੈ। ਜੇਕਰ ਆਪਾਂ ਪਹਿਲੀ ਗੱਲ ਕਰੀਏ ਤਾਂ 14 ਮਈ ਨੂੰ ਬਾਬਾ banda singh bahadur ਨੇ amm khas bag ਵਿੱਚ ਬੈਠ ਕੇ ਉਸ ਸਮੇਂ ਦੇ ਲੋਕਾਂ ਨੂੰ ਭਰੋਸਾ ਦਿੱਤਾ ਕਿ ਤੁਹਾਡੀ ਸਾਂਭ ਕੀਤੀ ਜਾਵੇਗੀ। ਉਸ ਸਮੇਂ ਲੋਕਾਂ ਵਿੱਚ ਜ਼ਮੀਨਾਂ ਵੰਡੀਆਂ ਗਈਆਂ ਸੀ। ਇਸ ਤਰ੍ਹਾਂ ਇਹ ਸਾਰਾ ਐਵੇਂ ਸੀ ਕਿ 12 ਮਈ ਨੂੰ ਚੱਪੜ ਚਿੜੀ ਵਿੱਚ ਜੰਗ ਹੋਇਆ। ਉੱਥੇ ਤੋਂ ਵਜ਼ੀਰ ਖਾਨ ਨੂੰ ਬਲਦਾਂ ਪਿੱਛੇ ਪਾ ਕੇ ਸਰਹਿੰਦ ਤੱਕ ਘੜੀਸਿਆ ਗਿਆ। ਫਿਰ 13 ਮਈ ਨੂੰ ਨਿਸ਼ਾਨ ਸਾਹਿਬ ਝੁਲਾਏ ਗਏ ਇਸ ਪਾਵਨ ਪਵਿੱਤਰ ਥੇਹ ਦੇ ਉੱਤੇ, ਤੇ 14 ਮਈ ਨੂੰ ਬਾਬਾ banda singh bahadur ਨੇ ਆਮ ਜਨਤਾ ਨੂੰ ਜ਼ਮੀਨਾਂ ਵੰਡੀਆਂ ਅਤੇ ਉਹਨਾਂ ਨੂੰ ਉਹਨਾਂ ਦੀ ਸਾਂਭ ਸੰਭਾਲ ਦਾ ਵੀ ਭਰੋਸਾ ਦਿੱਤਾ। ਤੁਸੀਂ ਦੇਖ ਸਕਦੇ ਹੋ ਨਿਸ਼ਾਨ ਸਾਹਿਬ ਕਿੰਨੇ ਸੁੰਦਰ ਲੱਗ ਰਹੇ ਹਨ। ਉਸ ਸਮੇਂ ਸੋਚ ਕੇ ਦੇਖੋ ਕਿ ਇਹ ਜਗ੍ਹਾ ਹੋਰ ਵੀ ਕਿੰਨੀ ਉੱਚੀ ਹੋਵੇਗੀ, ਕਿਉਂਕਿ ਅਜੋਕੇ ਯੁੱਗ ਵਿੱਚ ਹੁਣ ਸੜਕਾਂ ਅਤੇ ਹੋਰ ਕੰਮ ਹੋਣ ਨਾਲ ਬੇਸ਼ੱਕ ਇਹ ਥੋੜ੍ਹੀ ਨੀਵੀਂ ਲੱਗਣ ਲੱਗ ਗਈ ਹੈ, ਪਰ ਫਿਰ ਵੀ ਸੜਕਾਂ ਤੋਂ ਕਾਫੀ ਉੱਚੀ ਹੈ। ਜਿਸ ਦੇ ਇੱਕ ਪਾਸੇ ਹੈ ਗੁਰਦੁਆਰਾ fatehgarh sahib. ਆਪਾਂ ਦੇਖ ਸਕਦੇ ਹਾਂ fatehgarh sahib ਦੀ ਸੁੰਦਰਤਾ।
ਸੰਗਤਾਂ ਹਰੇਕ ਸਾਲ ਇੱਥੇ ਹੁੰਮ ਹੁਮਾ ਕੇ ਪਹੁੰਚਦੀਆਂ ਹਨ, ਪਰ ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ, ਜੇਕਰ ਆਪਾਂ ਇਸ ਸਥਾਨ 'ਤੇ ਆਉਂਦੇ ਹਾਂ ਤਾਂ ਇਸ ਪਵਿੱਤਰ ਦੇਹ ਨੂੰ ਵੀ ਨਮਨ ਜ਼ਰੂਰ ਕਰਕੇ ਜਾਇਆ ਕਰੋ, ਕਿਉਂਕਿ ਇਹੀ ਸਾਡੀ ਜਿੱਤ ਦਾ ਪ੍ਰਤੀਕ ਹੈ। ਇਸ ਤੋਂ ਹੀ ਸਾਨੂੰ ਅਹਿਸਾਸ ਹੁੰਦਾ ਹੈ ਕਿ banda singh bahadur ਨੇ ਕਿਵੇਂ ਜ਼ਾਲਮਾਂ ਨੂੰ ਨੱਥ ਪਾਈ ਸੀ, ਉਹਨਾਂ ਨੂੰ ਉਹਨਾਂ ਦੇ ਘਰ ਵਿੱਚ ਆ ਕੇ ਹੀ ਖਤਮ ਕੀਤਾ ਸੀ। ਆਓ ਤੁਹਾਨੂੰ ਹੁਣ ਅੱਗੇ ਇਸ ਪਵਿੱਤਰ ਥੇਹ ਦੇ ਆਲੇ ਦੁਆਲੇ ਦੇ ਦਰਸ਼ਨ ਕਰਵਾਈਏ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਸੁੰਦਰ ਸਰੂਪ ਲੱਗ ਰਹੇ ਹਨ ਮਹਾਰਾਜ ਦੇ ਸਥਾਨਾਂ ਦੇ। ਇਸ ਦੇ ਬਾਹਰਲੀ ਸਾਈਡ ਤੋਂ ਆਪ ਜੀ ਦਰਸ਼ਨ ਕਰ ਸਕਦੇ ਹੋ। ਇਹ ਸੜਕ ਦੇ ਉੱਤੋਂ ਹੀ ਹੈ। ਬਹੁਤ ਹੀ ਵੱਡੀ ਜਗ੍ਹਾ ਵਿੱਚ ਇਹ ਵਿਸਥਾਰ ਹੋਇਆ ਹੋਇਆ ਹੈ, ਪਰ ਸਮੇਂ ਦੀਆਂ ਸਰਕਾਰਾਂ ਅਜੇ ਵੀ ਘੂਕ ਸੁੱਤੀਆਂ ਪਈਆਂ ਨੇ। ਇਹ ਪ੍ਰੋਜੈਕਟ 2012 ਤੋਂ ਵੀ ਨੇੜੇ ਤੇੜੇ ਦੇ ਚੱਲ ਰਿਹਾ, ਪਰ ਅਜੇ ਤੱਕ ਕੰਪਲੀਟ ਨਹੀਂ ਹੋਇਆ। ਸਰਕਾਰਾਂ ਆਉਂਦੀਆਂ ਜਾਂਦੀਆਂ ਨੇ, ਪਰ ਇਹ ਕੰਮ ਉਵੇਂ ਦਾ ਉਵੇਂ ਹੀ ਪਿਆ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਖੰਡੇ ਦੀ ਸ਼ੇਪ ਦਾ ਮਿਊਜ਼ੀਅਮ ਬਣਾਇਆ ਜਾਣਾ ਸੀ, ਜੋ ਸਰਕਾਰਾਂ ਬਦਲਣ ਤੋਂ ਬਾਅਦ ਇੱਥੇ ਸਿਰਫ ਹੁਣ ਕੱਖ ਕੰਡਾ ਜਾਨਵਰ ਹੀ ਫਿਰਦੇ ਨੇ। ਲੋਕ ਅੰਦਰ ਫਿਰਦੇ ਨੇ, ਪਰ ਕੋਈ ਸਾਂਭ ਸੰਭਾਲ ਇਸ ਪਵਿੱਤਰ ਜਗ੍ਹਾ ਦੀ ਕੋਈ ਨਹੀਂ ਹੈ। ਉਮੀਦ ਕਰਦੇ ਹਾਂ ਕਿ ਜਦੋਂ ਵੀ ਤੁਸੀਂ fatehgarh sahib ਦੇ ਦਰਸ਼ਨਾਂ ਲਈ ਆਓ ਤਾਂ ਇਸ ਪਵਿੱਤਰ ਥੇਹ ਨੂੰ ਵੀ ਨਮਨ ਜ਼ਰੂਰ ਕਰਕੇ ਜਾਓ, ਕਿਉਂਕਿ ਇਹ ਵੀ ਸਾਡੀ ਇੱਕ ਵਿਰਾਸਤ ਹੈ ਜੋ ਸਮੇਂ ਦੀਆਂ ਸਰਕਾਰਾਂ ਸੰਭਾਲ ਨਹੀਂ ਰਹੀਆਂ।